ਹੋਰ ਫਿਰ ਦਲੇਰ,
ਮੌਸਮ ਬਾਬੇ ਗਰਮੀ ਹੈ,
ਮੌਸਮ ਥੋੜਾ ਜਿਹਾ ਜ਼ਿਆਦਾ ਖਰਾਬ ਜਿਹਾ ਹੋਇਆ ਪਿਆ ਨਾ ਅੱਜ ਕੱਲ੍ਹ। ਕੈਨੇਡਾ ਦਾ ਮੌਸਮ ਵੀ ਸਿੱਲਾ ਸਿੱਲਾ ਜਿਹਾ ਹੋਣ ਲੱਗ ਗਿਆ। ਗਰਮੀ ਬੜੀ ਆ ਕਹਿੰਦੇ।
ਸਿੱਲੀ ਸਿੱਲੀ ਆਉਂਦੀ ਹੈ ਹਵਾ।
ਹੁਣ ਇੱਕ ਬੰਦੇ ਤੇ ਤਾਂ ਢੁਕਦੀ ਨਹੀਂ ਗੱਲ, ਮੈਂ ਕਹਿੰਦਾ ਸਾਰੇ ਇਮੀਗ੍ਰੈਂਟਾਂ ਤੇ ਢੁਕਦੀ ਆ।
ਗਰਮੀ ਬਹੁਤ ਆ, ਅੱਜ ਵੀ ਗਰਮੀ ਬਹੁਤ ਆ। ਹੁਣ ਜਿਵੇਂ ਮੀਂਹ ਵੀ ਰੋਜ਼ ਵਾਂਗੂ ਪੈ ਜਾਂਦਾ। ਹੂੰ।
ਮੈਂ ਕਹਿੰਦਾ ਕੱਲ ਮੀਂਹ ਪੈ ਰਿਹਾ, ਮੀਂਹ ਦੇ ਵਿੱਚੇ ਗਰਮੀ ਇੰਨੀ, ਬੁਰਾ ਹਾਲ ਹੋਇਆ ਪਿਆ ਸੀ ਕੈਨੇਡਾ ਦੇ ਵਿੱਚ।
ਤੇ
ਪੰਜਾਬ ਦੀ ਗੱਲ ਨਹੀਂ ਕਰ ਰਹੇ ਸੀ, ਉਹ ਡਿਫਰੈਂਟ ਆ।
ਮੈਨੂੰ ਐਂ ਦੱਸ ਰਣਵੀਰ, ਆਪਣਾ ਪੰਜਾਬ ਦੇ ਵਿੱਚ, ਮੈਂ ਇੰਡੀਆ ਦੀ ਗੱਲ ਨਹੀਂ ਕਰੂੰਗਾ, ਮੈਂ ਪੰਜਾਬ ਦੀ ਗੱਲ ਕਰੂੰਗਾ।
ਹਾਂ। ਹੂੰ। ਹੂੰ।
ਪੰਜਾਬ ਦੇ ਵਿੱਚ ਠੰਡ ਦੇ ਵਿੱਚ ਤੇ ਗਰਮੀਆਂ ਦੇ ਵਿੱਚ ਸਬਜ਼ੀਆਂ ਤੂੰ ਕਿਹੜੀਆਂ ਕਿਹੜੀਆਂ ਖਾਂਦਾ? ਠੰਡ ਦੇ ਵਿੱਚ ਤਿੰਨ ਸਬਜ਼ੀਆਂ ਦੱਸ ਮੈਨੂੰ।
ਪੰਜਾਬ ਦੇ ਵਿੱਚ ਸਾਗ।
ਸਾਗ ਹੋ ਗਿਆ, ਚੱਲ ਸਬਜ਼ੀ ਨਹੀਂ ਹੈਗੀ, ਚੱਲ ਫਿਰ ਵੀ ਸਾਗ ਹੋ ਗਿਆ, ਗੋਭੀ ਹੋ ਗਈ ਦੂਜੇ ਨੰਬਰ 'ਤੇ ਨਾ।
ਹਾਂ ਹਾਂ, ਬਿਲਕੁਲ। ਹਾਂ, ਤੇ
ਤੇ ਤੀਜੇ ਨੰਬਰ 'ਤੇ ਕਿਹੜੀ ਸਬਜ਼ੀ ਹੋਈ ਜਿਹੜੀ ਠੰਡ 'ਚ ਖਾ ਲੈਂਦੇ ਆਪਾਂ ਉੱਥੇ?
ਠੰਡ ਦੇ ਵਿੱਚ ਕਿਹੜੀ ਕਿਹੜੀ ਹੁੰਦੀ ਆ ਯਾਰ? ਮੈਨੂੰ ਤਾਂ ਹੋ ਵੀ 6 ਸਾਲ ਹੋ ਗਏ, ਮੈਨੂੰ ਤਾਂ ਯਾਦ ਵੀ ਨਹੀਂ ਹੈਗਾ ਠੰਡ ਗਰਮੀ ਵਾਲੀ ਕਿਹੜੀ ਆ, ਸਹੀ ਗੱਲ ਦੱਸਾਂ।
ਮੌਸਮੀ ਸਬਜ਼ੀ।
ਆ ਭਿੰਡੀਆਂ, ਭਿੰਡੀਆਂ ਨਹੀਂ ਹੁੰਦੀਆਂ ਠੰਡ 'ਚ?
ਚੱਲ ਹੋਰ ਬੰਦਾ ਚੱਲ ਕੜੀ ਕੁੜੀ ਖਾ ਲੈਂਦਾ ਹੈਗਾ, ਹੋਰ ਪਰੌਂਠੇ ਪਰੌਂਠੇ ਖਾ ਲੈਂਦਾ, ਭਿੰਡੀਆਂ ਖਾ ਲੈਂਦਾ।
ਹਾਂ, ਭਿੰਡੀਆਂ ਹੁੰਦੀਆਂ ਨੇ, ਸ਼ਿਮਲਾ ਮਿਰਚ ਹੋ ਜਾਂਦੀ ਆ।
ਤੇ ਹੁਣ ਤੂੰ ਗਰਮੀਆਂ ਦੀਆਂ ਸਬਜ਼ੀਆਂ ਦੱਸ। ਗਰਮੀਆਂ ਦੇ ਵਿੱਚ ਸਬਜ਼ੀਆਂ ਦੇਖਾ, ਗਰਮੀਆਂ ਦੇ ਵਿੱਚ ਸਬਜ਼ੀਆਂ ਹੈਗੀਆਂ ਨੇ, ਕੱਦੂ ਹੋ ਗਿਆ, ਤੋਰੀਆਂ ਹੋ ਗਈਆਂ ਨਾ, ਆ ਪੇਠਾ ਵਗੈਰਾ ਹੋ ਗਿਆ, ਆਹ ਚੀਜ਼ ਹੋ ਗਈ ਹੈ ਨਾ।
ਕੱਦੂ ਹੋ ਗਿਆ। ਹਾਂ ਹਾਂ
ਤੇ ਪਰ ਹੁਣ ਤੂੰ ਐਂ ਦੱਸ, ਜਦੋਂ ਤੂੰ ਉਰੇ ਗਰੋਸਰੀ ਕਰਨ ਜਾਂਦਾ ਕੈਨੇਡਾ ਦੇ ਵਿੱਚ, ਤੈਨੂੰ ਸਾਹਮਣੇ ਕਿਹੜੀ ਸਬਜ਼ੀ ਟੱਕਰਦੀ ਹੈ?
ਹਾਂ।
ਮੈਨੂੰ ਤਾਂ ਗੋਭੀ ਟੱਕਰਦੀ ਹੈ।
ਗੋਭੀ ਹੁੰਦੀ ਹੈ 3.99 ਦੀ, $4 ਦੀ ਇੱਕ ਫੁੱਲ ਪਲੱਸ। ਹਾਂ,
ਹਾਂ, ਹੁਣ ਤੂੰ ਮੌਸਮੀ ਕਿੱਥੇ ਗਈ ਗੱਲ?
ਮੌਸਮ ਤਾਂ ਹੈ ਹੀ ਨਹੀਂ ਤੇ ਕੁਛ।
ਆਪਣੇ ਜੇ ਹੈਲਥ, ਆਪਣੇ ਬਜ਼ੁਰਗਾਂ ਨੇ ਇਹ ਚੀਜ਼ਾਂ ਘੜੀਆਂ ਹੋਈਆਂ ਨੇ ਵੀ ਹਾਂ, ਜੇ ਤੁਸੀਂ ਆਹ ਸਬਜ਼ੀਆਂ ਠੰਡ 'ਚ ਤੁਹਾਨੂੰ ਫਾਇਦੇਮੰਦ ਨੇ, ਆਹ ਸਬਜ਼ੀਆਂ ਤੁਹਾਨੂੰ ਗਰਮੀ 'ਚ ਫਾਇਦੇਮੰਦ ਨੇ, ਆਹ ਸਬਜ਼ੀਆਂ ਤੁਹਾਨੂੰ ਗਰਮੀ 'ਚ ਫਾਇਦੇਮੰਦ ਨਹੀਂ ਹੈਗੀਆਂ ਅਤੇ ਠੰਡ 'ਚ ਫਾਇਦੇਮੰਦ ਨਹੀਂ ਹੈਗੀਆਂ ਆਹ ਸਬਜ਼ੀਆਂ, ਠੀਕ ਹੈ।
ਹਾਂ
ਪਰ ਉਰੇ ਆਪਾਂ ਜੇ ਗੋਭੀ ਵੀ ਖਾਂਦੇ ਹਾਂ ਇੰਡੀਆ 'ਚ, ਗੋਭੀ ਆਪਾਂ ਤਾਜ਼ੀ ਚੱਕਦੇ ਹਾਂ, ਠੀਕ ਆ, ਤਾਜ਼ੀ ਆ ਨਾ, ਫੁੱਲ ਲੱਗਿਆ ਹੁੰਦਾ, ਫੁੱਲ ਪੱਟ ਕੇ ਲੈ ਆਉਣੇ ਆ, ਠੀਕ ਹੈ।
ਹਾਂ ਹਾਂ, ਬਿਲਕੁਲ।
ਉਰੇ ਗੋਭੀ ਹੁੰਦੀ ਆ ਪ੍ਰੋਸੈਸਿੰਗ, ਮਨ ਕਰੇ ਸਾਲ ਸਾਲ ਦੀ ਪਈ ਹੋਵੇ, ਉਹਨੂੰ ਸਾਂਭ ਰੱਖਿਆ ਹੁੰਦਾ ਇਹਨਾਂ ਨੇ।
ਹਾਂ,
ਅਤੇ ਉਹ ਮੈਨੂੰ ਐਂ ਲੱਗਦਾ ਉਹ ਕੀਟਨਾਸ਼ਕ ਤੋਂ ਵੀ ਵੱਧ ਭੈੜੀ ਹੈ ਚੀਜ਼।
ਉਹ ਤਾਂ ਹੈਗੀ ਉਹ ਦਲੇਰ।
ਜਿਹੜਾ ਆਪਾਂ ਨੂੰ ਹੁਣ ਵਿੱਚ ਦਲੀਲਾਂ ਵੀ ਦੇਣਗੇ ਵੀ ਦਵਾਈ ਲਾਉਣੇ ਆਪਾਂ, ਉਹ ਚੀਜ਼ ਕਰਦੇ ਹਾਂ, ਠੀਕ ਹੈ, ਪਰ ਯਾਰ ਤਾਜ਼ੀ ਦਾ ਖਾਂਦੇ ਹੋ ਯਾਰ। ਅੱਜ ਕੱਲ੍ਹ ਤਾਂ ਨਾਲੇ ਹੈਲਦੀ ਬਹੁਤ ਆ, ਅੱਜ ਕੱਲ੍ਹ ਤਾਂ ਲੋਕ ਔਰਗੈਨਿਕ ਵੱਲ ਵੀ ਬਹੁਤ ਹੋ ਗਏ, ਔਰਗੈਨਿਕ ਵੀ ਤਾਜ਼ੀ ਮਿਲਦੀ ਆ ਉੱਥੇ ਤਾਂ।
ਹਾਂ, ਇੱਥੇ ਆਰਗੈਨਿਕ ਵੀ ਤਾਜ਼ੀ ਨਹੀਂ ਹੈਗੀ।
ਉਰੇ ਨਾ ਤਾਂ ਸਾਲੀ ਔਰਗੈਨਿਕ ਹੈ, ਨਾ ਤਾਜ਼ਗੀ ਹੈ, ਨਾ ਕੁਛ ਹੋਰ ਹੈ, ਹੈ ਨਾ। ਹੁਣ ਤੁਸੀਂ ਆਹ ਹਿਸਾਬ ਲਾ ਲਓ, ਤੁਸੀਂ ਪਿੱਟਦੇ ਹੋ ਮੌਸਮਾਂ ਨੂੰ ਵੀ ਪੰਜਾਬ 'ਚ ਮੌਸਮ ਆਏ ਆ ਜੀ, ਪੰਜਾਬ 'ਚ ਤਾਂ ਲੂ ਪੈ ਗਈ, ਗਰਮੀ ਪੈ ਗਈ, ਉਹ ਪੈ ਗਈ, ਹਾਲੀ ਇੱਥੇ ਵੀ ਪੈ ਰਹੀ ਹੈ ਬਾਈ। ਆ ਮੈਂ ਹੁਣ 2 ਕੁ ਹਫ਼ਤੇ ਦੀ ਗੱਲ ਆ ਰਣਵੀਰ, ਮੈਂ ਕਦੇ ਨਹੀਂ ਸਕਿਨ 'ਤੇ ਆਹ ਲਾਈ ਤੀ ਸਨ, ਕੀ ਸਨ ਕੀ ਹੁੰਦੀ ਨੇ ਉਹ ਕਰੀਮ ਜਿਹੜੀ ਸਨ ਤੋਂ ਲਾਉਂਦੇ ਹੁੰਦੇ ਆਪਾਂ, ਸਨਸਕਰੀਨ, ਕਦੇ ਹੀ ਲਾਈ ਤੀ।
ਸਨਸਕਰੀਨ। ਸਨਸਕਰੀਨ ਹੁੰਦੀ ਹੈ। ਹੂੰ ਹੂੰ।
ਆ ਮੇਰੀ ਬਾਂਹ ਮੱਚਣ ਲੱਗ ਗਈ ਤੀ ਉਰੇ, ਮਤਲਬ ਐਡੇ ਐਡੇ ਚਟਾਕ ਪੈਣ ਲੱਗ ਗਏ ਤੇ ਮੂੰਹ 'ਤੇ ਪੈਣ ਲੱਗ ਗਏ ਚਟਾਕ। ਉਹ ਕਾਹਦੇ ਕਰਕੇ ਨੇ? ਧੁੱਪ ਕਰਕੇ ਨੇ। ਹੁਣ ਧੁੱਪ ਸਾਲੀ ਸਾੜਦੀ ਹੈ ਯਾਰ ਇੱਥੇ ਦੀ।
ਉਹ ਟਰੱਕ ਡਰਾਈਵਰ ਤਾਂ ਧੁੱਪ ਲੱਗ ਜਾਂਦੀ ਆ।
ਜੇ ਉਰੇ ਦਾ ਨਾ 30 ਟੈਂਪਰੇਚਰ ਵਗ ਜੇ ਕੈਨੇਡਾ ਦਾ, ਤਾਂ ਉਹ ਇੰਡੀਆ ਦੇ 60 ਦੇ ਬਰਾਬਰ ਆ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਸੂਰਜ ਤਾਂ ਸਾਹਮਣੇ ਆ।
ਉਹਨੂੰ ਡਿਗਰੀਆਂ 'ਚ ਨਾ ਮਿਣੋ। ਜੇ ਤੁਸੀਂ ਹਾਂ, ਜੇ ਡਾਲਰ ਨੂੰ ਰੁਪਈਏ ਨਾਲ ਮਿਣਦੇ ਹੋ ਨਾ, ਤਾਂ ਇੱਥੇ ਟੈਂਪਰੇਚਰ ਨੂੰ ਵੀ ਡਿਗਰੀਆਂ ਨਾਲ ਸੇਮ ਨਾ ਰੱਖੋ, ਉੱਥੇ ਵੀ ਫਰਕ ਆ।
ਦਲੇਰ, ਇੱਥੇ ਸਿਸਟਮ ਇਹ ਹੋਰ ਆ। ਹੁਣ ਦਿੱਲੀ ਆਪਾਂ ਉੱਥੋਂ ਜਾਈਏ, ਮਿਸੀਸਾਗਾ ਤੋਂ 410 ਲੈ ਕੇ brampton ਵੱਲ ਨੂੰ ਆਈਏ ਸ਼ਾਮ ਦੇ 5 ਕੁ ਵਜੇ, ਇਸ ਹਿਸਾਬ ਨਾਲ ਸੂਰਜ ਨੇ ਤੰਗ ਕਰਿਆ ਹੁੰਦਾ ਦੁਨੀਆ ਨੂੰ ਕਿ ਹਾਂ ਉਹਨਾਂ ਨੂੰ ਰੋਡ 'ਤੇ ਹਾਈਵੇ 'ਤੇ ਦਿਖ ਵੀ ਨਹੀਂ ਰਿਹਾ ਹੁੰਦਾ ਹੈਗਾ ਵੀ ਅਸੀਂ ਸਹੀ ਜਾ ਰਹੇ ਹਾਂ ਜਾਂ ਗਲਤ ਜਾ ਰਹੇ ਹਾਂ।
ਹੂੰ ਹੂੰ
ਅਤੇ ਮਤਲਬ ਸੂਰਜ ਇੰਨਾ ਕੁ ਜ਼ਿਆਦਾ ਨੇੜੇ ਆ ਇਸ ਜਗ੍ਹਾ ਦੇ।
ਹੂੰ
ਅਤੇ ਇੰਡੀਆ ਦੇ ਵਿੱਚ ਗਰਮੀ ਜ਼ਰੂਰ ਹੁੰਦੀ ਆ, ਲੋ ਪੈਂਦੀ ਆ ਚਲੋ, ਪਰ ਉਹਦਾ
ਨੇੜੇ ਆ, ਐਨਕਾਂ ਤੋਂ ਬਿਨਾਂ ਕੁਛ ਚਲਾ ਨਹੀਂ ਸਕਦਾ ਯਾਰ ਗੱਡੀ ਊਂ ਵੀ।
ਬਿਨਾਂ ਐਨਕਾਂ ਤੋਂ ਗੱਡੀ ਨਹੀਂ ਚੱਲਦੀ ਹੈਗੀ। ਹਾਂ, ਫਿਰ ਕਈ ਵਾਰ ਲੋਕ ਕਹਿੰਦੇ ਨੇ ਪਤਾ ਨਹੀਂ ਬਾਹਰਲੇ ਐਨਕਾਂ ਕਾਹਤੋਂ ਲਾਉਂਦੇ ਨੇ, ਉਹ ਕਿਸੇ ਰੀਜ਼ਨ ਕਰਕੇ ਲਾਉਣੀਆਂ ਪੈਂਦੀਆਂ ਨੇ, ਹੈ ਨਾ। ਅਤੇ ਕਈ ਵਾਰ ਇਹ ਹੁੰਦਾ ਕਿ ਅੱਖਾਂ, ਹਾਂ ਜਿਵੇਂ ਹੁਣ ਮੈਂ ਪੰਜਾਬ ਹੀ ਇੱਕ ਦੋ ਵਾਰ ਗਿਆ, ਧੁੱਪ ਦੇ ਵਿੱਚ ਐਨਕਾਂ ਲਾਈਆਂ, ਉਹ ਕਿਉਂ?
ਹੂੰ, ਉਹ ਫੁਕਰੀ ਵਾਲੀਆਂ ਨਹੀਂ ਹੁੰਦੀਆਂ।
ਚਲੋ ਹੁਣ ਦਲੇਰ ਨੇ ਆਪਣੀ ਐਗਜ਼ਾਮਪਲ ਦਿੱਤੀ ਹੈ ਕਿ ਹਾਂ ਧੁੱਪ ਲੱਗ ਕੇ ਉਹਦੀ ਬਾਡੀ ਨੂੰ ਜਾਂ ਉਹਦੀ ਸਕਿੰਨ ਨੂੰ ਪ੍ਰੋਬਲਮ ਹੋਣ ਲੱਗ ਗਈ ਸੀ, ਤਾਂ ਕਰਕੇ ਉਹਨੂੰ ਸਨਸਕਰੀਨ ਲਾਉਣੀ ਪੈ ਗਈ, ਕਿਉਂਕਿ ਉਹ ਟਰੱਕ ਚਲਾਉਂਦਾ ਜਾਂ ਫਿਰ ਬਾਹਰ ਜ਼ਿਆਦਾ ਟਾਈਮ ਉਹ ਬਾਹਰ ਕੰਮ ਕਰ ਰਿਹਾ। ਪਰ 90% ਜਿਹੜੇ ਕੈਨੇਡਾ ਦੇ ਜਿਹੜੇ ਸਟੂਡੈਂਟ ਨੇ ਉਹ ਕੰਮ ਕਰਦੇ ਨੇ ਅੰਦਰ, ਕੋਈ ਨਾਈਟ ਸ਼ਿਫਟ ਲਾ ਰਿਹਾ, ਕੋਈ ਦਿਨ ਲਾ ਰਿਹਾ ਫੈਕਟਰੀਆਂ ਦੇ ਵਿੱਚ, ਉਹਨਾਂ ਨੂੰ ਸਨਲਾਈਟ ਬਿਲਕੁਲ ਵੀ ਨਹੀਂ ਮਿਲ ਰਹੀ ਹੈਗੀ ਅਤੇ ਰਾਤ ਨੂੰ ਘਰੇ ਸੁੱਤੇ ਪਏ ਹੁੰਦੇ ਨੇ।
ਹੂੰ
ਅਤੇ ਜਦੋਂ ਹੀ ਉਹ ਕਿਸੇ ਦਿਨ ਬਾਹਰ ਨਿਕਲਦੇ ਨੇ ਤਾਂ ਉਹਨਾਂ ਨੂੰ ਉਹ ਬਿਨਾਂ ਐਨਕਾਂ ਤੋਂ ਨੋਰਮਲ ਧੁੱਪ ਦੇ ਵਿੱਚ ਜਾ ਨਹੀਂ ਸਕਦੇ ਹੈਗੇ, ਉਹਨਾਂ ਨੂੰ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਆ।
ਹੂੰ
ਇਹ ਚੀਜ਼ ਕਿਉਂ ਹੁੰਦੀ ਆ? ਇਹ ਸਿਰਫ ਕੈਨੇਡਾ ਦੇ ਸਿਸਟਮ ਕਰਕੇ ਹੁੰਦੀ ਆ, ਹੈ ਨਾ।
ਹੂੰ ਬਿਲਕੁਲ।
ਅਤੇ ਧੁੱਪ, ਜਿਹੜੇ ਬੰਦੇ ਨੂੰ ਧੁੱਪ ਲੱਗ ਰਹੀ ਆ ਉਹਨੂੰ ਅੱਡ ਨੁਕਸਾਨ ਨਹੀਂ।
ਹੂੰ
ਹੁਣ ਕਦੋਂ ਇੱਥੇ ਕਿਹੜਾ ਸੈੱਲ ਖਤਮ ਹੋ ਜਾਏ ਕਿਸੇ ਨੂੰ ਇਹ ਨਹੀਂ ਪਤਾ ਲੱਗਦਾ ਹੈਗਾ। ਵਿਟਾਮਿਨ ਡੀ ਤਾਂ ਕਦੇ ਕਿਸੇ ਦਾ ਪੂਰਾ ਨਹੀਂ ਹੋਇਆ, ਜਿਹੜਾ ਇੰਡੀਆ ਦੇ ਵਿੱਚ ਕਿਸੇ ਦਾ ਘਟਦਾ ਨਹੀਂ ਹੈਗਾ।
ਹੂੰ।
ਦਲੇਰ ਪਸੀਨਾ, ਹਾਂ
ਆਪਾਂ ਤਾਂ ਰਣਵੀਰ ਐਂ ਕਹਿੰਦੇ ਆ ਵਿਟਾਮਿਨ ਡੀ ਧੁੱਪ ਕਰਕੇ ਮਿਲਦਾ। ਵਿਟਾਮਿਨ ਡੀ ਬਈ ਧੁੱਪ ਦਾ ਹੀ ਫਰਕ ਹੁੰਦਾ, ਜੇ ਸਵੇਰ ਵਾਲੀ ਧੁੱਪ ਲੱਗਦੀ ਨਾ ਤੁਹਾਨੂੰ, ਉਹ 'ਚ ਹੁੰਦਾ ਵਿਟਾਮਿਨ ਡੀ, ਉਹ ਤੁਹਾਨੂੰ ਫਾਇਦੇਮੰਦ ਹੁੰਦੀ ਆ। ਐਂ ਥੋੜ੍ਹੀ ਵੀ ਦੁਪਹਿਰੇ ਉੱਠਦੇ ਹੋ ਤਾਂ ਦੁਪਹਿਰ ਵਾਲੀ ਧੁੱਪ ਤੁਹਾਨੂੰ ਵਿਟਾਮਿਨ ਡੀ ਦੇ ਦੂਗੀ।
ਮੈਂ ਕਹਿੰਦਾ ਇੰਡੀਆ ਦੇ ਵਿੱਚ ਤੁਹਾਨੂੰ ਇੰਨਾ ਧੁੱਪ ਦਾ ਨੁਕਸਾਨ ਨਹੀਂ ਹੈਗਾ। ਜੇ ਕੈਨੇਡਾ 'ਚ ਤੁਸੀਂ ਵਿਟਾਮਿਨ ਡੀ ਲੈਣਾ ਤਾਂ 11 ਵਜੇ ਤੋਂ ਪਹਿਲਾਂ ਨਹੀਂ ਧੁੱਪ ਦੇ ਵਿੱਚ ਜਾਣਾ ਪਊਗਾ। ਇੰਡੀਆ ਦੇ ਵਿੱਚ ਤਾਂ ਨੋਰਮਲ ਬੰਦਾ ਖੇਤ ਵਗ ਗਿਆ ਸਵੇਰੇ ਹੱਥ ਨੇ, ਹੈ ਨਾ, ਤਾਂ ਵੀ ਚਲੋ ਸੈੱਟ ਰਹਿੰਦਾ ਉਹਨਾਂ ਦਾ ਸਿਸਟਮ। ਅਤੇ ਪੰਜਾਬ ਦੇ ਵਿੱਚ ਮੈਨੂੰ ਦਿੱਕਤ ਉਹਨਾਂ ਲੋਕਾਂ ਤਾਂ ਜਿਹੜੇ ਕਹਿੰਦੇ ਸੀ ਕੈਨੇਡਾ ਤਾਂ ਜਾ ਰਿਹਾ ਕਿਉਂਕਿ ਇੰਡੀਆ ਦੇ ਵਿੱਚ ਮੌਸਮ ਗੰਦਾ। ਇੰਡੀਆ ਦੇ ਵਿੱਚ ਮੌਸਮ ਕਰਕੇ ਕੋਈ ਬਿਮਾਰ ਹੁੰਦਾ ਹੀ ਨਹੀਂ ਹੈਗਾ। ਕੈਨੇਡਾ ਦੇ ਵਿੱਚ ਸਾਰੇ ਬਿਮਾਰ ਹੀ ਮੌਸਮ ਕਰਕੇ ਹੁੰਦੇ ਨੇ। ਠੰਡ ਦੇ ਵਿੱਚ ਜੋ ਪ੍ਰੋਬਲਮ ਆਉਂਦੀਆਂ ਨੇ ਉਹ ਸਿਰਫ, ਤੁਹਾਨੂੰ ਮੈਂ ਗੱਲ ਦੱਸਾਂ, ਤੁਸੀਂ ਜੋ ਮਰਜ਼ੀ ਕਰ ਲਓ, ਕਿਸੇ ਤੁਸੀਂ ਉਹਨੂੰ ਪੁੱਛ ਲਓ ਜਿਹੜੇ ਬੰਦੇ ਨੋਰਮਲ ਜਿੰਮ ਵਗੈਰਾ ਵੀ ਲਾਉਂਦੇ ਨੇ, ਐਕਸਟਰੀਮ ਕੋਲਡ ਦੇ ਵਿੱਚ ਰਹਿਣਾ ਵੀ ਇੱਕ ਬੰਦੇ ਵਾਸਤੇ ਸਹੀ ਨਹੀਂ ਹੁੰਦਾ ਹੈਗਾ।
ਸਹੀ ਗੱਲ ਆ। ਹੂੰ
ਉਹ ਬੰਦਾ ਛੇਤੀ ਬੁੜਾ ਹੁੰਦਾ ਜਿਹਦਾ ਜ਼ਿਆਦਾ ਟਾਈਮ ਕੋਲਡ ਦੇ ਵਿੱਚ ਰਹਿੰਦਾ। ਜਿਹੜੀ ਉਹਦੀ ਬਾਡੀ ਦੀ ਹਾਲਤ ਇੰਡੀਆ ਦੇ ਵਿੱਚ 60 ਸਾਲ ਤੋਂ ਬਾਅਦ ਆਊਗੀ ਨਾ, ਕੈਨੇਡਾ ਦੇ ਵਿੱਚ ਉਹ 40 ਸਾਲ ਤੋਂ ਬਾਅਦ ਆਉਣੀ ਸ਼ੁਰੂ ਹੋ ਜੂਗੀ।
ਹੂੰ 40 ਤੇ ਆ ਜਾਊ।
ਕੈਨੇਡਾ ਦੇ ਵਿੱਚ 6 ਮਹੀਨੇ ਠੰਡ ਹੁੰਦੀ ਆ, ਤੁਸੀਂ ਸਮਝ ਲਓ ਤੁਹਾਡੀ ਲਾਈਫ ਅੱਧੀ ਘੱਟ ਰਹੀ ਆ। ਗਰਮੀ ਦੇ ਵਿੱਚ ਰਹਿਣ ਨਾਲ ਬਾਡੀ ਥੋੜ੍ਹੀ ਜਿਹੀ ਐਕਟਿਵ ਰਹਿੰਦੀ ਆ, ਥੋੜ੍ਹਾ ਜਿਹਾ ਜ਼ਿਆਦਾ ਟਾਈਮ ਬੰਦਾ ਫਰੈਸ਼ ਰਹਿੰਦਾ ਜ਼ਿਆਦਾ ਉਮਰ ਦੇ ਵਿੱਚ।
ਨਾਰਮਲ ਬਾਡੀ ਦਾ ਫਰਕ 30 ਸਾਲ ਦੀ ਉਮਰ ਤੋਂ ਪੈਣਾ ਸ਼ੁਰੂ ਹੋ ਜਾਂਦਾ, ਪਰ ਕੈਨੇਡਾ ਦੇ ਵਿੱਚ 20 ਤੱਕ ਵੀ ਪਹੁੰਚ ਕੇ ਲੋਕਾਂ ਦਾ ਮਤਲਬ ਹੱਥ ਖੜੇ ਹੋ ਜਾਂਦੇ ਨੇ। ਪੰਜਾਬ ਦੇ ਵਿੱਚ ਨਾਰਮਲ ਜਿਹੜੇ ਆਪਾਂ ਫਰੂਟ ਸਬਜ਼ੀਆਂ ਖਾਂਦੇ ਹਾਂ, ਆਹ ਸੇਬ ਤਾਂ ਦਲੇਰ ਇਸ ਕਰਕੇ ਮਸ਼ਹੂਰ ਕੀਤਾ ਕਿ ਹਾਂ ਵੀ ਚਲੋ ਕੋਈ ਗੱਲ ਨਹੀਂ, ਜ਼ਿਆਦਾ ਚਿਰ ਕੋਲਡ ਸਟੋਰਾਂ ਦੇ ਵਿੱਚ ਰੱਖ ਕੇ ਸੇਬ ਨੂੰ ਖਾਧਾ ਜਾ ਸਕਦਾ, ਪਰ ਅਮਰੂਦ ਨੂੰ ਜ਼ਿਆਦਾ ਚਿਰ ਕੋਲਡ ਸਟੋਰਾਂ ਦੇ ਵਿੱਚ ਰੱਖ ਕੇ ਵੀ ਫਰੈਸ਼ ਨਹੀਂ ਰੱਖਿਆ ਜਾਂਦਾ, ਕਿਉਂਕਿ ਅਮਰੂਦ ਸੇਬ ਤੋਂ ਵੀ ਜ਼ਿਆਦਾ ਬੈਨੀਫਿਸ਼ੀਅਲ ਆ, ਹੈ ਨਾ। ਆਪਾਂ ਖੇਤ ਜਾਂਦੇ ਹਾਂ, ਆਪਣੇ ਪੁਰਾਣੇ ਬਜ਼ੁਰਗਾਂ ਨੇ ਜਿਹੜਾ ਫੂਡ ਬਣਾਏ ਆ, ਗਰਮੀਆਂ 'ਚ ਕੀ ਖਾਣਾ, ਠੰਡ 'ਚ ਕੀ ਖਾਣਾ, ਜਿਹੜਾ ਫਰੂਟ ਪੰਜਾਬ ਦੇ ਵਿੱਚ ਗਰਮੀਆਂ 'ਚ ਆਉਂਦਾ ਉਹ ਗਰਮੀਆਂ 'ਚ ਖਾਣ ਵਾਸਤੇ, ਜਿਹੜਾ ਠੰਡ 'ਚ ਆਉਂਦਾ ਉਹ ਠੰਡ 'ਚ ਖਾਣ ਵਾਸਤੇ ਆ, ਅਤੇ ਉਹਦੇ ਨਾਲ ਹੀ ਆਪਣੇ ਸਾਰੇ ਨਿਊਟ੍ਰੀਸ਼ਨ ਪੂਰੇ ਰਹਿੰਦੇ ਨੇ।
ਫਾਇਦੇਮੰਦ।
ਪਰ ਇੱਥੇ ਆ ਕੇ ਜਿਹੜੇ ਕੈਨੇਡਾ ਆ ਕੇ ਲੋਕ ਡਾਈਟਾਂ ਬਣਾਉਂਦੇ ਨੇ, ਉਹ ਤਾਂ ਬਣਾਉਣੀਆਂ ਪੈਂਦੀਆਂ ਨੇ ਕਿਉਂਕਿ ਇੱਥੇ ਦਾ ਕੋਈ ਸਿਸਟਮ ਹੀ ਨਹੀਂ ਹੈਗਾ। ਮੈਂ ਕਹਿੰਦਾ ਕੈਨੇਡਾ 'ਚ ਤਾਂ ਬਹੁਤ ਤਰ੍ਹਾਂ ਦੇ ਫਰੂਟ ਫਰਾਟ ਵੀ ਨਹੀਂ ਲੱਗਦੇ ਹੈਗੇ, ਉਹ ਸਾਰਾ ਤਾਂ ਕੁਛ ਮੈਕਸੀਕੋ ਤੋਂ ਆਉਂਦਾ, ਕੁਛ ਪੰਜਾਬ ਇੰਡੀਆ ਤੋਂ ਆਉਂਦਾ, ਅਤੇ ਕੁਛ ਹੋਰ ਕੰਟਰੀਆਂ ਤੋਂ ਆਉਂਦਾ, ਨਿਊਜ਼ੀਲੈਂਡ ਤੋਂ ਆਉਂਦੇ ਨੇ, ਹੈ ਨਾ। ਅਤੇ ਉਹੀ ਆ ਨਾ ਜਿਹੜਾ ਸਿਸਟਮ ਜਾਂ ਆਪਾਂ ਕਹਾਂਗੇ ਇਨਵਾਇਰਨਮੈਂਟ ਨੂੰ ਦੋਸ਼ ਦੇਣ ਵਾਲੇ ਸੁਣ ਲਓ ਵੀ ਜਿਹੜਾ ਕੁਛ ਪੰਜਾਬ ਦੇ ਵਿੱਚ ਮਿਲ ਰਿਹਾ, ਪੰਜਾਬ ਦੀ ਧੁੱਪ, ਹਾਂ ਮੰਨਿਆ ਕਿ ਅੱਜ ਦੇ ਟਾਈਮ ਥੋੜ੍ਹਾ ਜਿਹਾ ਜ਼ਿਆਦਾ, ਕਿਉਂਕਿ ਇਹ 'ਚ ਵੀ ਗਲਤੀ ਕਿਹਦੀ ਆ, ਲੋਕਾਂ ਦੀ ਹੀ ਗਲਤੀ ਆ ਨਾ।
ਆਪਦਾ ਨਹੀਂ ਕਹਿਣਾ ਮੈਨੂੰ।
ਜੇ ਗਰਮੀ ਵਧੀਆ ਤਾਂ ਦਰੱਖਤ ਵੀ ਵੱਢੇ ਜਾ ਰਹੇ ਨੇ। ਦਰੱਖਤ ਲੋਕ ਸਿਰਫ ਇਸ ਕਰਕੇ ਲਾਉਂਦੇ ਨੇ ਕਿਉਂਕਿ 2 ਸਾਲ ਤੱਕ ਉਹਨਾਂ ਨੂੰ ਵੱਢਿਆ ਜਾ ਸਕੇ। ਕੋਈ ਇਸ ਕਰਕੇ ਲਾਉਂਦਾ ਕਿ ਹਾਂ ਕਿ ਇਹਨੂੰ ਲਾ ਕੇ ਰੱਖਣਾ ਥੋੜ੍ਹਾ ਇਨਵਾਇਰਮੈਂਟ ਸਹੀ ਰਹੂਗਾ, ਕਿ ਹਾਂ ਚਲੋ ਖੇਤ ਮੰਜਾ ਡਾ ਕੇ ਬਹਿ ਜਾਂਗੇ, ਬਹੁਤ ਵਧੀਆ ਗੱਲ ਆ, ਹੈ ਨਾ। ਆਪਾਂ ਖੇਤ ਮੋਟਰ 'ਤੇ ਕੋਠੇ ਵਧੀਆ ਚੱਲ ਪਾ ਲੈਂਦੇ ਨੇ, ਪਰ ਉਹ ਸਕੂਨ ਜਿਹੜਾ ਤੂਤ ਦੇ ਥੱਲੇ ਬੈਠ ਕੇ ਆਉਂਦਾ ਦਲੇਰ, ਉਹ ਕੋਠੇ 'ਚ ਆਉਂਦਾ ਕਦੇ?
ਯਾਰ ਇੱਕ ਚੀਜ਼ ਨਾ ਸਰਕਾਰ ਨੂੰ ਕਰਨੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ, ਵੀ ਜਿਹੜਾ ਆਪਦੇ ਘਰ 'ਚ ਜਾਂ ਖੇਤ 'ਚ ਇੰਨੇ ਬੂਟੇ ਨਹੀਂ ਲਾਊਗਾ ਤਾਂ ਉਹਦਾ, ਚੱਲ ਜੇ ਖੇਤ ਦਾ ਹੀ ਮੰਨ ਲੈਂਦੇ, ਖੇਤ 'ਚ ਇੰਨੇ ਬੂਟੇ ਨਹੀਂ ਲੱਗੇ ਹੋਏ ਹੋਣਗੇ, ਉਹਦੀ ਪ੍ਰੋਪਰ ਪਾਲਣਾ ਨਹੀਂ ਕਰੂਗਾ ਤਾਂ ਉਹਦੇ ਬਿਜਲੀ ਦੇ ਬਿੱਲ ਲਾਗੂ ਹੋ ਜਾਣਗੇ।
ਹੂੰ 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 ਯਾਰ ਆ ਵੀ ਠੀਕ ਆ।
ਜ਼ਰੂਰੀ ਹੈ ਯਾਰ, ਕਿਉਂ ਨਹੀਂ ਹੋ ਸਕਦਾ? ਚੱਲ ਕਿਸੇ ਲਵੇ ਠੀਕ ਆ, ਇੰਸਪੈਕਸ਼ਨ ਵਾਲੇ ਕਹਿ ਦੇਣਗੇ ਠੀਕ ਆ ਸਾਡੇ ਲਵੇ ਥਾਂ ਘੱਟ ਆ ਲਾਉਣ ਨੂੰ, ਪਰ ਮੈਨੂੰ ਲੱਗਦਾ ਉੱਥੇ ਲਾਉਣੇ ਚਾਹੀਦੇ ਨੇ ਯਾਰ, ਇਕੱਲੇ ਇਕੱਲੇ ਮੋਟਰ 'ਤੇ ਇੰਨੇ ਦਰਖਤ ਲਾਜ਼ਮੀ ਕਰ ਦੇਣ।
ਹੂੰ ਬਿਲਕੁਲ ਬਿਲਕੁਲ।
ਜੇ ਨਹੀਂ ਹੋਣਗੇ ਤੁਹਾਡੇ ਲੱਗੇ ਹੋਏ, ਨਹੀਂ ਉਹ ਹੋਣਗੇ, ਤੁਹਾਡੇ ਬਿਜਲੀ ਦੇ ਬਿੱਲ ਲਾਗੂ ਨੇ, ਨਾਲੇ ਵਧੀਆ ਸਰਕਾਰ ਦਾ ਫਾਇਦਾ ਹੋਊਗਾ, ਚਾਰ ਪੈਸੇ ਖਜ਼ਾਨੇ 'ਚ ਤਾਂ ਜਾਣਗੇ।
ਲੈ ਸ਼ਹਿਰਾਂ ਛੱਡ, ਪਿੰਡਾਂ ਦੇ ਵਿੱਚ ਤਾਂ ਮੈਂ ਕਹਿੰਦਾ ਵੀ ਜਿਹੜੇ ਪਿੰਡਾਂ ਦੇ ਵਿਚਲੇ ਘਰ ਨੇ, ਉੱਥੇ ਸਿਰਫ ਉਹੋ ਹੀ ਦਰਖਤ ਪਏ ਨੇ। ਕਿਸੇ ਦੇ ਬਾਗਲ ਬੁਗਲ 'ਚ ਪੁਰਾਣੀਆਂ ਕਿੱਕਰਾਂ ਹੋ ਗਈਆਂ
ਨਹੀਂ ਕਨੈਕਸ਼ਨ ਕੱਟ ਦਿਆ ਕਰਨ ਉਹਦਾ।
ਜਾਂ ਫਿਰ ਆਪਣੇ ਪੁਰਾਣੇ ਬਰੋਟੇ ਪਿੱਪਲ ਲੱਗੇ ਹੋਏ ਨੇ। ਉਸ ਤੋਂ ਬਿਨਾਂ ਪਿੰਡ ਦੇ ਵਿੱਚ ਤਾਂ ਕੋਈ ਦਰਖਤ ਹੀ ਨਹੀਂ ਹੁੰਦਾ ਅੱਜ ਕੱਲ੍ਹ।
ਸਹੀ ਗੱਲ ਆ।
ਵੱਧ ਤੋਂ ਵੱਧ ਅਸ਼ੋਕੇ ਦੇ ਬੂਟੇ ਜ਼ਰੂਰ ਹੁੰਦੇ ਨੇ।
ਉਹ ਯਾਰ ਧਰਤੀ ਇਹ ਉਹ ਚੀਜ਼ ਹੁੰਦੀ ਹੈ, ਧਰਤੀ ਆਪੇ ਉੱਠ ਖੜਦੀ ਆ।
ਹਾਂ
ਧਰਤੀ ਆਪ ਹੀ ਉਗਾਉਂਦੀ ਆ, ਬਸ ਉਹ ਆਪਾਂ ਉਹ ਉੱਗਣ ਨੂੰ ਹੈਲਪ ਹੀ ਨਹੀਂ ਕਰ ਰਹੇ ਧਰਤੀ ਦੀ, ਆਪਾਂ ਉਹ ਉੱਗਣੇ ਨਹੀਂ ਦੇ ਰਹੇ।
ਆਪਾਂ ਰੋਕ ਰਹੇ ਹਾਂ।
ਕਿੰਨੇ ਕੁ ਲੋਕ ਨੇ ਨਰਸਰੀਆਂ 'ਚ ਵਿਜ਼ਿਟ ਕਰਦੇ ਹੋ ਯਾਰ, ਸੱਚ ਦੱਸਿਓ? ਕੋਈ ਨਹੀਂ ਜਾਂਦਾ ਬਈ, ਬਹੁਤ ਘੱਟ ਹੁੰਦੇ ਨੇ।
ਦਲੇਰ ਕਰਦੇ ਨੇ, ਕਰਦੇ ਨੇ, ਉੱਥੇ ਫੁੱਲ ਬੂਟੇ ਲੈਣ ਜਾਂਦੇ ਨੇ।
ਲੈ ਦੇ ਕੇ ਯਾਰ ਨਰਸਰੀਆਂ ਹੀ ਬਹੁਤ ਘੱਟ ਗਈਆਂ। ਨਰਸਰੀਆਂ 'ਚ ਜੇ ਕੋਈ ਆਊ ਤਾਂ ਹੀ ਉਹਨਾਂ ਨੂੰ ਪੈਸੇ ਬਣਨਗੇ।
ਹਾਂ, ਵਿਜ਼ਿਟ ਕਰਦੇ ਨੇ, ਕੋਈ ਸ਼ੋਈ ਮੂਈ ਲੈ ਲੈਣਗੇ।
ਜੇ ਇੱਥੇ ਜੇ ਤੁਹਾਨੂੰ ਸਾਲਾ ਕੋਈ ਚੈਲੰਜ ਕਰਦੇ ਨਾ ਇੰਸਟਾਗ੍ਰਾਮ 'ਤੇ ਅੱਜ ਕੱਲ੍ਹ ਦੇ ਨੂੰ ਵੀ ਤੁਹਾਨੂੰ ਆਹ ਚੈਲੰਜ ਹੀ ਕਰਕੇ ਦਿਖਾਓ, 1 ਸੈਕਿੰਡ ਚੈਲੰਜ, ਫਲਾਨੇ ਚੈਲੰਜ, ਉਹ ਤਾਂ ਸਾਲੋਂ ਮਿੰਟ 'ਚ ਕਰ ਲੈਣੇ। ਜੇ ਤੁਹਾਨੂੰ ਕੋਈ ਐਂ ਕਹਿੰਦੇ ਵੀ ਚੱਕ ਕੇ ਆਹ ਇੰਨੇ ਦਰਖਤ ਲਾਉਣੇ ਨੇ, ਉਹ ਚੀਜ਼ ਕਰਦੇ ਨੇ, ਸਾਲਾ ਕੋਈ ਨਹੀਂ ਕਰਦਾ, ਕੋਈ ਨਹੀਂ ਕਰਕੇ ਰਾਜੀ ਹੈਗਾ।
ਸਹੀ ਗੱਲ ਆ।
ਹਿੰਮਤ ਲੱਗਦੀ ਹੈ ਬਾਈ, ਮਿਹਨਤ ਲੱਗਦੀ ਹੈ, ਕਿਹੜਾ ਕਰੂ?
ਹੂੰ। ਉਹੀ ਆ ਜਿਹੜੇ ਪੁਰਾਣੀਆਂ ਖੁਰਾਕਾਂ ਦਲੇਰ, ਉਹੀ ਆ।
ਸੋ ਬੈਟਰ ਆ ਬਾਈ ਆਪਦਾ ਐਨਵਾਇਰਮੈਂਟ ਆਪਦੇ ਹੱਥ ਆ ਵਧੀਆ ਬਣਾਉਣਾ।
ਮੈਂ ਕਿਹਾ ਜਿਨ੍ਹਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਸੀ, ਉਹ ਹੁਣ ਤੱਕ ਉਹਨਾਂ ਦੀ ਬਾਡੀ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ, ਹੈ ਨਾ। ਹੁਣ ਵੀ ਆਪਣੇ ਨਾਲ ਬਹੁਤ ਸਾਰੇ ਆਪਾਂ ਪਿੰਡਾਂ ਦੇ ਵਿੱਚ ਦੇਖ ਸਕਦੇ ਹਾਂ।
ਬਿਲਕੁਲ।
ਪਰ ਉਸ ਤੋਂ ਬਾਅਦ ਤਾਂ ਸਾਰੇ ਦੂਜੇ ਨੇ, ਆਹ ਜੰਕ ਵਾਲੀ ਨੇ, ਉਹ ਵੀ ਤੁਸੀਂ ਬਾਹਰਲਾ ਲਿਆ, ਕੁਛ ਘਰ ਦਾ ਉਹ ਨਹੀਂ ਖਾਂਦੇ ਹੈਗੇ। ਘਰ ਦਾ ਖਾਣ ਤੋਂ ਤਾਂ ਦਲੇਰ ਇੱਕ ਮੈਂ ਕਹਿੰਦਾ ਵੀ ਓਲਡ ਫੈਸ਼ਨ ਸਮਝਿਆ ਹੋਇਆ ਵੀ ਅਸੀਂ ਰੋਜ਼ ਘਰ ਦਾ ਹੀ ਖਾਵਾਂਗੇ। ਪਰ ਇੱਕ ਬਾਡੀ, ਹਿਊਮਨ ਜਿਹੜੀ ਬਾਡੀ ਹੈਗੀ ਆ ਨਾ, ਉਹ ਪੰਜਾਬ ਦੇ ਵਿੱਚ ਇੱਕ ਬੰਦਾ ਬੈਟਰ ਰੱਖ ਸਕਦਾ ਸਿਰਫ ਨੋਰਮਲ ਚੀਜ਼ਾਂ ਖਾ ਕੇ ਹੀ। ਪਰ ਜਦੋਂ ਹੋਰ ਕੋਈ ਬਾਹਰਲੇ ਮੁਲਕਾਂ ਦੇ ਵਿੱਚ ਜਾਂਦਾ, ਜਿਹੜੇ ਕਹਿੰਦੇ ਨੇ ਹਾਂ ਬਾਹਰਲੇ ਦੇਸ਼ਾਂ ਦਾ ਮੌਸਮ ਸੋਹਣਾ ਸੀ ਤਾਂ ਜਾਣਾ ਉੱਥੇ, ਉਹ ਕੋਈ ਸੋਹਣਾ ਨਹੀਂ ਹੈਗਾ। ਉਹ ਇੱਕ ਨਾ ਦਲੇਰ ਧੁੰਦਲਾਪਣ ਆ, ਤੁਹਾਨੂੰ ਦਿਖ ਕੁਛ ਹੋਰ ਰਿਹਾ ਪਰ ਉਹਦੇ ਵਿੱਚ ਹੈਗਾ ਕੁਛ ਹੋਰ ਆ। ਉੱਥੇ ਜਾ ਕੇ ਤੁਹਾਨੂੰ ਵਰਕਆਊਟ ਕਰਨੇ ਪੈਂਦੇ ਨੇ।
ਰਣਵੀਰ, ਆਪਣੇ ਨਾ ਕੈਨੇਡਾ ਦੇ ਵਿੱਚ ਤੁਸੀਂ ਹੈਪੀਨੈਸ ਸਰਕਲ ਦੇਖਿਓ ਵੀ ਲੋਕ ਕਿਹੜੇ ਮਹੀਨੇ ਜ਼ਿਆਦਾ ਖੁਸ਼ ਰਹਿੰਦੇ ਨੇ।
ਹੂੰ।
ਮਤਲਬ 8ਵਾਂ 9ਵਾਂ ਮਹੀਨਾ ਹੀ ਆਊਗਾ ਵੀ ਲੋਕ ਆਹ 2 ਮਹੀਨਿਆਂ 'ਚ ਕੈਨੇਡਾ 'ਚ ਖੁਸ਼ ਰਹਿੰਦੇ ਨੇਗੇ।
ਅੱਛਾ। ਹੂੰ ਹੂੰ।
ਉਦੋਂ ਬਾਅਦ ਦਿਨ ਖੁਸ਼ਕ ਹੋਣ ਲੱਗ ਜਾਂਦੇ ਨੇ ਜਾਂ ਠੰਡ ਆ ਜਾਂਦੀ ਹੈ, ਜਾਂ ਠੰਡ ਛੇਤੀ ਮੁੜ ਜਾਂਦੀ ਨਹੀਂ ਹੈਗੀ, ਫਿਰ ਇੱਕ ਐਕਸਟਰੀਮ ਗਰਮੀ ਆ ਜਾਂਦੀ ਹੈ।
ਹਾਂ।
ਲੋਕਾਂ ਦੇ ਸਿਹਤ 'ਤੇ ਅਸਰ ਬਹੁਤ ਪੈਂਦਾ। ਜਿੰਨੀਆਂ ਵੱਧ ਧੁੱਪਾਂ ਹੋਣਗੀਆਂ ਉਨਾ ਲੋਕ ਖੁਸ਼ ਰਹਿਣਗੇ, ਜਿੰਨਾ ਬੈਲੈਂਸ ਬਣਿਆ ਰਹੂਗਾ ਨੇਚਰ ਦੇ ਵਿੱਚ।
ਬਿਲਕੁਲ।
ਜੇ ਮੌਸਮ ਖੁਸ਼ਕ ਹੈ, ਤੁਹਾਡਾ ਮੌਸਮ ਸਹੀ ਨਹੀਂ ਹੈਗਾ, ਕਿਤੇ ਨਾ ਕਿਤੇ ਤੁਹਾਡੀ ਮੈਂਟਲੀ ਹੈਲਥ 'ਤੇ ਅਸਰ ਪਊ ਉਹ ਚੀਜ਼ ਦਾ।
ਹਾਂ।
ਜਿੱਦਣ ਦਿਨ ਸੋਹਣਾ ਹੁੰਦਾ ਨਾ, ਧੁੱਪ ਹੁੰਦੀ ਆ, ਹਵਾ ਬਹੁਤ ਸੋਹਣੀ ਚੱਲ ਰਹੀ ਹੁੰਦੀ ਹੈ, ਸਾਰੇ ਖੁਸ਼ ਹੁੰਦੇ ਨੇ, ਆਟੋਮੈਟਿਕ ਖੁਸ਼ ਹੁੰਦੇ ਨੇ ਉਹ।
ਬਿਲਕੁਲ।
ਪਰ ਜਦੋਂ ਦਿਨ ਖੁਸ਼ਕ ਹੈ, ਠੰਡ ਚੱਲ ਰਹੀ ਹੈ ਜਾਂ ਭੂਰਖ ਗਿਰੀ ਜਾਂਦੀ ਹੈ, ਸਾਰਾ ਦਿਨ ਮੀਂਹ ਪਈ ਜਾਂਦਾ, ਉਹ ਆ ਨਾ ਬਾਹ ਹੈ ਯਾਰ, ਬੰਦੇ ਨੂੰ ਕਿਤੇ ਨਾ ਕਿਤੇ ਸਟ੍ਰੈਸ ਹੋਣਾ ਸ਼ੁਰੂ, ਸਟ੍ਰੈਸ ਆਊਟ ਹੋਣਾ ਸ਼ੁਰੂ ਹੋ ਜਾਂਦਾ ਬੰਦਾ, ਨਹੀਂ ਯਾਰ ਆਹ ਕਰਨਾ ਪਊਗਾ, ਨਹੀਂ ਯਾਰ ਮੈਨੂੰ ਛਤਰੀ ਚੱਕਣੀ ਪਊ, ਨਹੀਂ ਯਾਰ ਮੈਨੂੰ ਆਹ ਕਰਨਾ ਪਊਗਾ ਨਾ। ਮਤਲਬ ਕਿਤੇ ਨਾ ਕਿਤੇ ਮੌਸਮ ਤੁਹਾਡੇ ਦਿਮਾਗ 'ਤੇ ਅਸਰ ਪਾਉਂਦਾ ਹੈਗਾ।
ਬਿਲਕੁਲ। ਚਲੋ ਕੰਮ ਤੇ ਯਾਰਾਂ ਦੋਸਤਾਂ ਦੀ ਗੱਲ ਤਾਂ ਆਪਾਂ ਹੋਰ ਵੀਡੀਓ 'ਚ ਕਰ ਹੀ ਲੈਂਦੇ ਹਾਂ, ਪਰ ਮੌਸਮ ਤੁਹਾਨੂੰ ਦੇਖਣ ਨੂੰ ਕੁਛ ਹੋਰ ਮਿਲ ਰਿਹਾ ਹੈਗਾ, ਕੁਛ ਹੋਰ ਆ।
ਅਤੇ
ਇੰਡੀਆ ਦਾ ਮੌਸਮ ਜਿੰਨਾ ਮਤਲਬ ਗਰਮੀ ਹੈਗੀ ਆ, ਉਹਦਾ ਤੁਹਾਨੂੰ ਹੀ ਫਾਇਦਾ ਹੈਗਾ, ਉਹਦਾ ਆਪਾਂ ਨੂੰ ਸਾਰਿਆਂ ਨੂੰ ਹੀ ਫਾਇਦਾ ਹੈਗਾ। ਆਪਾਂ ਹੋਰ ਕਈ ਟੈਂਪਰੇਰੀ ਚੀਜ਼ਾਂ AC ਵਗੈਰਾ ਲਾ ਕੇ ਚਲੋ ਫਰਕ ਪਾ ਲੈਂਦੇ ਹੋ, ਪਰ ਅੱਜ ਤੋਂ 10 ਸਾਲ ਪਹਿਲਾਂ ਕਿਹੜਾ AC ਹੁੰਦੇ ਸੀ, ਪਰ ਉਦੋਂ ਇੰਨੀ ਗਰਮੀ ਸਹਿਣ ਦੀ ਵੀ ਆਪਾਂ ਨੂੰ ਆਦਤ ਸੀ ਅਤੇ ਆਪਾਂ ਨੂੰ ਨੀਂਦ ਵੀ ਆਉਂਦੀ ਸੀ। ਆਪਾਂ ਨੇ ਆਦਤ ਮਾੜੀ ਆਪ ਪਾਈ ਆ।
ਆਪਾਂ ਗਿੱਝ ਗਏ।
ਬਿਲਕੁਲ।
ਆਦਤ ਮਾੜੀਆਂ ਆਪ ਪਾਈਆਂ ਨੇ।
ਤੇ ਚਲੋ ਠੀਕ ਹੈ ਜੀ ਨਾ, ਸਾਡਾ ਤਾਂ ਇੱਕ ਮੈਸੇਜ ਸੀ ਛੋਟਾ ਜਿਹਾ ਉਹਨਾਂ ਸਾਰਿਆਂ ਲਈ ਜਿਹੜੇ ਬੰਦੇ ਪੰਜਾਬ ਦੇ ਮੌਸਮ ਨੂੰ ਗਾਲਾਂ ਕੱਢਦੇ ਨੇ, ਕਹਿੰਦੇ ਨੇ ਕੈਨੇਡਾ ਦਾ ਅਸੀਂ ਮੌਸਮ ਕਰਕੇ ਚੱਲੇ ਹਾਂ, ਸਾਫ਼ ਸੋਹਣੇ ਸੁੰਦਰ ਵਾਤਾਵਰਨ ਕਰਕੇ, ਤੇ ਉਹਨਾਂ ਨੂੰ ਹੀ ਥੋੜ੍ਹਾ ਜਿਹਾ ਅਸੀਂ ਮੈਸੇਜ ਦੇਣਾ ਸੀ ਇਹ।
ਹੂੰ।
ਤਾਂ ਤੁਸੀਂ ਜੇ ਤੁਹਾਡੇ ਕੋਈ ਜਾਣ ਪਛਾਣ 'ਚ ਦੋਸਤ ਮਿੱਤਰ ਰਿਸ਼ਤੇਦਾਰ ਹੈ ਨਾ, ਕੋਈ ਪ੍ਰੋਫੈਸਰ ਤੁਹਾਡਾ ਇਹ ਕਹਿ ਰਿਹਾ ਕਿ ਹਾਂ ਅਸੀਂ ਮੌਸਮ ਕਰਕੇ ਕੈਨੇਡਾ ਜਾਣਾ ਜਾਂ ਕੁਛ ਆ ਜਾਂ ਸਿਸਟਮ ਕਰਕੇ ਜਾਣਾ, ਤਾਂ ਉਹਨਾਂ ਨੂੰ ਸਾਡੀਆਂ ਵੀਡੀਓ ਜ਼ਰੂਰ ਭੇਜਿਓ ਹੈ ਨਾ। ਅਤੇ ਤੁਸੀਂ ਵੀਡੀਓ ਦੇ ਐਂਡ ਤੱਕ ਪਹੁੰਚੇ ਹੋ ਨਾ, ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਸਾਨੂੰ ਇੰਨੀ ਸਪੋਰਟ ਕਰ ਰਹੇ ਹੋ। ਥੋੜ੍ਹੀ ਜਿਹੀ ਸਪੋਰਟ ਹੋਰ ਕਰ ਦਿਓ ਲਾਈਕ ਅਤੇ comment ਕਰਕੇ, ਜੇ ਕਰ ਦੋਗੇ ਸਾਡੀ ਵੀਡੀਓ 1000 ਬੰਦੇ ਹੋਰ ਕੋਲ ਅੱਗੇ ਚੱਲ ਜੂਗੀ। ਅਤੇ ਬਾਕੀ ਫਿਰ ਵੀ ਚਲੋ ਜੇ ਨਹੀਂ ਵੀ ਟਾਈਮ ਹੋਊਗਾ it's okay. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।